ਅਸੀਂ ਖੜੇ ਆ ਮੰਢਾਲਾ ਛੰਨਾ ਬੰਨ੍ਹ ਤੇ, ਤੇ ਹਲਕਾ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਲਗਾਤਾਰ ਜੁੜੇ ਹੋਏ ਨੇ ਇਹਨਾਂ ਬੰਨਾਂ ਦੇ ਹਾਲਾਤ ਜਾਣਨ ਵਾਸਤੇ, ਕਿਉਂਕਿ ਐਮਐਲਏ ਸਾਹਿਬ, ਮੈਂ ਪਹਿਲਾਂ ਵੀ ਦੱਸਿਆ ਕਿ ਪਹਿਲੇ ਦਿਨ ਤੋਂ ਹੀ ਜਿਸ ਪੂਰੇ ਹਲਕੇ ਦੀ ਪੈਰਵਾਈ ਆਪਣੇ ਲੈਵਲ ਤੇ ਕਰ ਰਹੇ ਨੇ। ਐਮਐਲਏ ਸਾਹਿਬ, ਇੱਥੇ ਲੋਕਾਂ ਵੱਲੋਂ ਤੁਹਾਨੂੰ ਬੁਲਾਇਆ ਗਿਆ ਵਾ, ਤੁਸੀਂ ਮੌਕਾ ਦੇਖਿਆ, ਅਫਸਰਾਂ ਨਾਲ ਵੀ ਗੱਲ ਕੀਤੀ ਆ, ਤੁਸੀਂ ਇਸ ਬਾਰੇ ਕੀ ਸੋਚਦੇ ਕਿ ਇਸ ਤੁਹਾਡੀ ਕੀਤੀ ਹੋਈ ਗੱਲ ਦਾ ਅਸਰ ਕਿਸ ਤਰ੍ਹਾਂ ਹੋ ਸਕਦਾ ਹੈ?
ਅਸਰ ਪੂਰਾ ਕਰਾਵਾਂਗੇ। ਅਸੀਂ ਲੋਕਾਂ ਦੇ ਚੁਣੇ ਨੁਮਾਇੰਦੇ ਆ ਤੇ ਸਾਡੀ ਡਿਊਟੀ ਆ। ਅਸੀਂ ਕੋਈ ਇੱਥੇ ਦਿਖਾਵਾ ਕਰਨ ਨਹੀਂ ਆਏ, ਕੋਈ ਅਹਿਸਾਨ ਨਹੀਂ ਕਰਨ ਆਏ ਕਿਸੇ ਤੇ। ਇਹ ਸਾਡੀ ਡਿਊਟੀ ਆ, ਆਪਣੀ ਡਿਊਟੀ ਕਰ ਰਹੇ।
ਸਰ, ਲੋਕ ਕਹਿ ਰਹੇ ਆ ਕਿ ਹਜੇ ਤੱਕ ਜਿੱਦਣ ਦਾ ਵੀ ਪਾਣੀ ਦਰਿਆ ਦਾ ਚਾਹੇ ਘਟ ਗਿਆ ਵਾ, ਪਰ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਪੂਰਾ ਮੁਹੱਈਆ ਜਿਹੜਾ ਪ੍ਰਬੰਧ ਨਹੀਂ ਹੋ ਰਿਹਾ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਅੱਜ ਹੁਣ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨੀ ਚਾਹੁੰਦਾ। ਮੇਰਾ ਮਕਸਦ ਹੈ, ਜੇ ਮੈਂ ਆਇਆ ਜਿੱਥੇ ਲੜਾਈ ਨਾ ਸ਼ੁਰੂ ਕਰਾਂ, ਮੈਂ ਇਹਨਾਂ ਦਾ ਹੱਲ ਕਿਸੇ ਤਰ੍ਹਾਂ ਲੱਭਾਂ। ਮੈਂ ਹੱਲ ਲੱਭਣ ਆਇਆ, ਹੱਲ ਲੱਭਾਂਗੇ ਔਰ ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਆ, ਉਹਨਾਂ ਲਈ ਲੜਾਈ ਲੜਾਂਗੇ ਔਰ ਉਹਨੂੰ ਪੂਰੀਆਂ ਕਰਾਵਾਂਗੇ।
ਤੁਹਾਨੂੰ ਲੱਗਦਾ ਸਰ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਇਹਨਾਂ ਦੀ ਸਰਕਾਰ ਨੇ ਐਲਾਨ ਕੀਤਾ ਕਿ 20,000 ਰੁਪਈਆ ਦੇ ਕੇ ਇਹਨਾਂ ਨੂੰ ਹਰ ਤਰ੍ਹਾਂ ਦਾ ਮੁਆਵਜ਼ੇ ਤੇ ਹਰ ਤਰ੍ਹਾਂ ਦੀ ਸਹੂਲਤ ਦੇਵਾਂਗੇ, ਇਹ ਸਰਕਾਰ ਖਰੀ ਉਤਰੇਗੀ ਇਹਨਾਂ ਗੱਲਾਂ ਤੇ?
ਉਤਰਨਾ ਚਾਹੀਦਾ, ਸਰਕਾਰਾਂ ਦਾ ਫਰਜ਼ ਆ, ਪਰ ਜੇ ਨਾ ਉਤਰੂਗੀ ਤਾਂ ਲੋਕਾਂ ਨੇ ਉਹਦਾ ਜਵਾਬ ਦੇ ਦੇਣਾ। ਲੋਕ ਸਿਆਣੇ ਆ, ਦੱਸਣ ਦੀ ਲੋੜ ਨਹੀਂ।
ਬਹੁਤ ਬਹੁਤ ਧੰਨਵਾਦ। ਹਲਕਾ ਵਿਧਾਇਕ ਸਰਦਾਰ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਨੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਦੱਸਿਆ।